ਇਹ ਦੇਖੋ ਜੀ, ਤਾਂ ਇਹ ਹੁਣ ਜੇ ਆਪਾਂ ਗੱਲ ਕਰੀਏ ਘੱਟੋ ਘੱਟ ਇਹ ਤਾਂ ਹੁਣ ਦਸ ਫੁੱਟ ਦੇ ਕਰੀਬ ਅੱਜ ਘੱਟ, ਕਿਉਂਕਿ ਫੁੱਟ ਕੁ ਘੱਟ ਗਿਆ, ਪੱਤਨ ਤੋਂ ਦੇਖ ਹੀ ਰਹੇ ਆ। ਤੇ ਇਹ ਕੱਲ੍ਹ ਇੱਥੋਂ ਤੱਕ ਸੀ ਪਾਣੀ ਯਾਨੀ ਕਿ, ਤਾਂ ਹੁਣ ਉਹ ਪਿੱਛੇ ਹੋ ਗਿਆ ਥੋੜ੍ਹਾ ਜਿਹਾ, ਫੁੱਟ ਕੁ ਘਟਿਆ। ਤੇ ਇਹ ਹਜੇ ਇਹਦਾ ਆਉਣ ਦਾ ਹਰ ਵਕਤ ਸਾਵਣ ਦੇ ਮਹੀਨੇ 'ਚ ਆਉਣਾ ਹੀ ਹੁੰਦਾ ਨਾਲੀ ਨੇ, ਤੇ ਪਰ ਨੁਕਸਾਨ ਫਸਲਾਂ ਦਾ ਬਹੁਤ ਜ਼ਿਆਦਾ ਕਰਦੀ ਆ। ਤੇ ਜੇ ਹੁਣ ਗੱਲ ਕਰੀਏ ਇੱਥੋਂ ਦੇ ਜਿਹੜੇ ਲੋਕ ਰਹਿਣ ਵਾਲੇ ਹੈਗੇ, ਤੇ ਆਹ ਦੇ ਪਸ਼ੂ ਛੱਡ ਰੱਖਿਆ ਪੱਤਨ ਪੱਤਨ ਤੇ, ਇਹ ਅੱਗੇ ਤਾਂ ਜਾਂਦੀਆਂ ਨਹੀਂ, ਇਹਨਾਂ ਨੂੰ ਵੀ ਪਤਾ ਵੀ ਅੱਗੇ ਪਾਣੀ ਡੂੰਘਾ। ਜਿਹੜੇ ਨਾਲ ਨਾਲ ਇੱਥੇ ਖੇਤ ਲੱਗਦੇ, ਇਹ ਕਈ ਵਾਰ ਇੱਧਰ ਪਹਿਲਾਂ ਨੁਕਸਾਨ ਵੀ ਕਰਿਆ ਇਹ ਘੱਗਰ ਦਰਿਆ ਨੇ। ਤੇ ਵੀ ਦੱਸਿਆ ਜਾਂਦਾ ਵੀ ਜਦੋਂ ਵੀ ਇਹ ਨਾਲੀ ਆਉਂਦੀ ਆ ਹਰ ਵਾਰ, ਤਾਂ ਕਈ ਵਾਰ ਸਾਡੇ ਨੌਜਵਾਨ ਵੀ ਜਿਵੇਂ ਅੱਜ ਕੱਲ੍ਹ ਦਾ ਮਾਹੌਲ ਆ, ਗੁੱਸੇ 'ਚ ਆ ਕੇ ਵੀ ਛਾਲ ਮਾਰ ਦਿੰਦੇ ਆ। ਹਰ ਵਾਰ ਇੱਕ ਨਾ ਇੱਕ ਅੱਧਾ ਨੌਜਵਾਨ ਜਾਂਦਾ ਹੀ ਜਾਂਦਾ। ਤੇ ਹੁਣ ਸਾਨੂੰ ਤੁਹਾਨੂੰ ਸਾਡੇ ਪੰਜਾਬ ਦੇ ਜਿਹੜੇ ਇੱਥੇ ਬਜ਼ੁਰਗ ਆ ਇੱਥੋਂ ਦੇ ਰਹਿਣ ਵਾਲੇ, ਉਹ ਵੀ ਦਿਖਾ ਦਿੰਦੇ ਆਪਾਂ। ਤੇ ਇਹ ਦੇਖੋ ਇੱਥੋਂ ਦੇ ਰਹਿਣ ਵਾਲੇ ਲੋਕ ਆ। ਤੇ ਹੁਣ ਆਪਾਂ ਤੁਹਾਨੂੰ ਪੱਕਾ ਪੁਲ ਵੀ ਦਿਖਾਵਾਂਗੇ।
ਸਾਰੇ ਨਹੀਂ ਮਰਦੇ।
ਹੋ
ਸਾਰੇ ਨਹੀਂ ਮਰਦੇ।
ਹਾਂ, ਸਾਰੇ ਨਹੀਂ ਮਰਦੇ, ਉਹ ਤਾਂ ਇੱਕ ਅੱਧਾ ਨੌਜਵਾਨ ਕੋਈ ਗੁੱਸੇ 'ਚ ਆ ਕੇ।
ਕੜਮਾ ਮਰਦਾ।
ਹਾਂ ਹਾਂ, ਇਹ ਤਾਂ ਗੱਲ ਹੈਗੀ ਆ। ਆ ਕੱਲ੍ਹ ਵੀ ਦੱਸੀ ਜਾਂਦੇ ਮੁੰਡਾ ਪਤਾ ਨਹੀਂ ਕਿਹੜਾ ਉਧਰੋਂ ਨਾਲੀ ਵਿਹੜੇ ਬੰਨੀਓ ਛਾਲ ਮਾਰਿਆ ਮਾਰ ਗਿਆ ਇੱਕ। ਉਹ ਗੱਲ ਕਰਦੇ ਵੀ ਹਰ ਵਾਰ ਇੱਕ ਨਾ ਇੱਕ ਅੱਧੀ ਭੇਟ ਚੜ੍ਹਦਾ ਹੀ ਆ ਕੋਈ ਨਾ, ਜਦੋਂ ਨਾਲੀ ਆਉਂਦੀ ਆ ਹਰ ਵਾਰ ਇੱਕ ਨਾ ਇੱਕ ਮਰਦਾ ਹੀ ਆ, ਕਿਉਂਕਿ ਮਾਹੌਲ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ, ਗੁੱਸਾ ਹਰ ਬੰਦੇ 'ਚ, ਘਰੇ ਲੜ ਕੇ ਕਈ ਵਾਰ ਨੌਜਵਾਨ ਮਰਦੇ ਆ। ਜਦੋਂ ਆਉਂਦੀ ਹੈ ਨਾਲੀ, ਇਹ ਇੱਥੋਂ ਦੀ ਕਹਾਵਤ ਆ ਵੀ ਇੱਕ ਵਾਰ ਤਾਂ ਚੜ੍ਹਦਾ ਹੀ ਇੱਕ ਅੱਧਾ ਇੱਕ ਅੱਧਾ ਭੇਟ। ਤੇ ਹੁਣ ਤੁਹਾਨੂੰ ਪੱਕਾ ਪੁਲ ਵੀ ਦਿਖਾਵਾਂਗੇ ਆਪਾਂ, ਚੱਲਦੇ ਹਾਂ ਉੱਧਰ ਨੂੰ। ਇਹ ਦੇਖੋ ਜੀ, ਇੱਧਰ ਹੁਣ ਆਪਾਂ ਤੁਹਾਨੂੰ ਜੇਸੀਬੀਆਂ ਦਿਖਾਉਣੇ ਆ, ਕਿਉਂਕਿ ਜਿਹੜੇ ਨਾਲ ਨਾਲ ਆਹ ਬੰਨੇ ਲੱਗਦਾ, ਇਹ ਤੁਹਾਨੂੰ ਸਾਰੀ ਇਹ ਜਗ੍ਹਾ ਦਿਖਾ ਦਈਏ ਵੀ ਆਹ ਦੇਖੋ, ਇਹ ਹੋਸਟਲ ਆ ਕੁੜੀਆਂ ਦਾ, ਇੱਥੇ ਜੋ ਬੱਚੇ ਬਾਹਰੋਂ ਪੜ੍ਹਦੇ ਆ ਹਨਾ, ਇੱਥੇ ਆ ਕੇ ਰਹਿੰਦੇ ਹੈਗੇ। ਤਾਂ ਹੁਣ ਜੇ ਆਪਾਂ ਤੁਹਾਨੂੰ ਦਿਖਾਉਣੇ ਆ ਇੱਧਰੋਂ, ਆ ਵੀ ਦਿਖਾ ਦਈਏ ਤੁਹਾਨੂੰ, ਇਹ ਹੋਸਟਲ ਆ ਕੁੜੀਆਂ ਦਾ ਇੱਧਰੋਂ। ਤੇ ਹੁਣ ਆਪਾਂ ਇੱਧਰ ਜੋ ਹੋ ਤੁਸੀਂ ਜੇਸੀਬੀ ਦੇਖ ਰਹੇ ਆ, ਜੇਸੀਬੀਆਂ ਇਹ ਬੰਨੇ ਉੱਚੇ ਹੋਣ ਲੱਗ ਰਹੇ ਆ, ਕਿਉਂਕਿ ਇੱਥੋਂ ਤੱਕ ਪਾਣੀ ਆ ਜਾਂਦਾ ਇਸ ਕਰਕੇ। ਉਹ ਚੌੜੀ ਕਰੀਬ ਤੁਹਾਨੂੰ ਦੱਸ ਹੀ ਤਾਂ ਛੇ ਸੌ ਫੁੱਟ ਕਰੀਬ ਹੋਊਗੀ ਇਹ। ਤੇ ਜਦੋਂ ਬਾਈ ਤੇਈ ਫੁੱਟ ਤੇ ਪਾਣੀ ਖਿੱਲਰ ਜਾਂਦਾ, ਪਿੰਡ 'ਚ ਵੜ ਜਾਂਦਾ, ਸ਼ਹਿਰ 'ਚ ਜਾਣੀ ਕਿ। ਆਹ ਉਹਦੇ ਉਹ ਜੇਸੀਬੀਆਂ ਚੱਲੀ ਜਾਂਦੀਆਂ, ਬੰਨੇ ਉੱਚੇ ਹੋਣ ਲੱਗ ਗਏ, ਕਿਉਂਕਿ ਪਾਣੀ ਦਾ ਵਹਾਅ ਜਿਹੜੇ ਹਿਸਾਬ ਨਾਲ ਗਿਆਰਾਂ ਫੁੱਟ ਦੇ ਕੱਲ੍ਹ ਕਰੀਬ ਸੀਗਾ, ਅੱਜ ਪਰ ਫੁੱਟ ਘਟਿਆ ਜ਼ਰੂਰ ਆ। ਤੇ ਇਹ ਤੁਸੀਂ ਦੇਖ ਹੀ ਰਹੇ ਆ। ਹੁਣ ਪੱਕੇ ਪੁਲ ਤੇ ਜਾਂਦੇ ਆਪਾਂ, ਉਹ ਵੀ ਤੁਹਾਨੂੰ ਦਿਖਾਉਣੇ ਆ। ਇਹ ਦੇਖੋ ਇੱਧਰੋਂ ਵੀ ਮਿੱਟੀ ਮੁੱਟੀ ਇੱਥੇ ਲੱਗ ਰਹੀ ਹੈ, ਕਿਉਂਕਿ ਇੱਥੋਂ ਤੱਕ ਪਾਣੀ ਪਹੁੰਚ ਜਾਂਦਾ ਆਹ ਸਕੂਲ ਦੀ ਕੰਧ ਤੇ, ਕਿ ਸਕੂਲ ਹੈ ਇੱਧਰ।
ਇੱਧਰ ਵੀ ਦਿਖਾਉਣੇ ਆ ਤੁਹਾਨੂੰ। ਆਹ ਦੇਖੋ, ਸਾਰੇ ਪਾਸੇ ਮਿੱਟੀ ਪਹਿਲੀ ਸ਼ੁਰੂ ਕਰਤੀ ਪਾਉਣੀ, ਕਿਉਂਕਿ ਜੇ ਅਗਰ ਇੱਥੇ ਪਾਣੀ ਆਉਂਦਾ, ਜਿਹੜੀ ਆ ਆਹ ਬਣੇ ਹੋਏ ਇੱਥੇ ਗਊਸ਼ਾਲਾ ਦੇ, ਤਾਂ ਇਹ ਕਈ ਵਾਰੀ ਜਦੋਂ ਇੱਥੋਂ ਤੱਕ ਪਾਣੀ ਆ ਜਾਂਦਾ ਤਾਂ ਫਿਰ ਕਈ ਵਾਰੀ ਇਹ ਕੰਧਾਂ ਡਿੱਗ ਵੀ ਜਾਂਦੀਆਂ। ਇਸ ਕਰਕੇ ਇਹਦੇ ਨਾਲ ਨਾਲ ਮਿੱਟੀ ਲਾਈ ਜਾਂਦੀ ਆ। ਇਹ ਸਕੂਲ ਆ ਤੇ ਹੁਣ ਤੁਹਾਨੂੰ ਰੋਡ ਵੀ ਦਿਖਾਵਾਂਗੇ ਜਿਹੜਾ ਉਹ ਸਾਹਮਣੇ ਜ਼ੂਮ ਕਰ ਦਿੰਨੇ ਆਪਾਂ, ਉਹ ਉੱਥੇ ਸੜਕ ਤੱਕ ਪਾਣੀ ਆ ਜਾਂਦਾ ਇਹਦਾ। ਅੱਗੇ ਦਿਖਾਉਣੇ ਆ ਤੁਹਾਨੂੰ। ਇਹ ਸਾਡੇ ਜਿਹੜੇ ਇੱਥੋਂ ਦੇ ਲੋਕ ਰਹਿਣ ਵਾਲੇ ਆ। ਹਾਂ ਮਿੱਠਣ, ਹੋਰ ਵੀ ਮਿੱਠਣ ਕਿਵੇਂ ਆ? ਇਹ ਦੇਖੋ ਜੀ, ਇਹ ਗਊਸ਼ਾਲਾ, ਜਾਣੀ ਕਿ ਇੱਥੇ ਗਊਆਂ ਦੀ ਸੇਵਾ ਵੀ ਕੀਤੀ ਜਾਂਦੀ ਆ। ਇਹ ਸਕੂਲ ਆਪਾਂ ਇੱਧਰੋਂ ਵੀ ਦਿਖਾ ਦਈਏ, ਜਾਣੀ ਕਿ ਇੱਥੋਂ ਤੱਕ ਪਾਣੀ ਆ ਜਾਂਦਾ। ਹੁਣ ਐ ਦੇਖ ਲਓ, ਜਦੋਂ ਇੱਥੋਂ ਤੱਕ ਹੀ ਆ ਗਿਆ ਤਾਂ ਸ਼ਹਿਰ 'ਚ ਹੀ ਵੜ ਗਿਆ। ਤਾਂ ਹੁਣ ਮਿੱਟੀ ਦੀਆਂ ਭਰੀਆਂ ਟਰਾਲੀਆਂ ਆਹ ਦੇਖੋ, ਇੱਥੇ ਪੂਰੇ ਆਪਣੇ ਬੰਨੀਓ ਬੰਦੋਬਸਤ ਕੀਤੇ ਗਏ ਆ ਵੀ ਕਿਸੇ ਵੀ ਤਰੀਕੇ ਨਾਲ ਪਾਣੀ ਨਾ ਵੜ ਸਕੇ, ਕਿਉਂਕਿ ਅੰਦਰ ਪਸ਼ੂ ਵੀ ਹੈਗੇ ਆ, ਨੁਕਸਾਨ ਪਸ਼ੂਆਂ ਨੂੰ ਵੀ ਆ। ਆਹ ਹੁਣ ਜੇ ਗੱਲ ਕਰੀਏ ਆਪਾਂ ਇਹਦੀ, ਆਹ ਦੇਖੋ ਨੀਰਾ ਚਾਰਾ ਪਸ਼ੂਆਂ ਦਾ ਅੰਦਰ ਗਊਸ਼ਾਲਾ, ਤੇ ਇਹਦਾ ਕਰਕੇ ਵੀ ਚਾਰੇ ਪਾਸੇ ਮਿੱਟੀ ਲਾਈ ਜਾਂਦੀ ਆ। ਤੇ ਹੁਣ ਆਪਾਂ ਤੁਹਾਨੂੰ ਪੱਕਾ ਪੁਲ ਦਿਖਾਉਣੇ ਆ। ਆਹ ਦੇਖ ਰਹੇ ਹੋ ਜਿਹੜਾ ਕਿ ਹੁਣ ਦਸ ਫੁੱਟ ਦੇ ਕਰੀਬ ਹੈਗਾ, ਤੇ ਪਰਸੋਂ ਚੌਥੇ ਜਿਹੜਾ ਬਈ ਇਹ ਬਾਰਾਂ ਫੁੱਟ ਦੇ ਸੀਗਾ ਨੇੜੇ, ਤੇ ਪਰ ਹਰ ਰੋਜ਼ ਇਹਦਾ ਇੱਕ ਨਾ ਇੱਕ ਇੱਕ ਫੁੱਟ ਵੱਧ ਵੀ ਜਾਂਦਾ, ਘਟ ਵੀ ਜਾਂਦਾ। ਪਰ ਜੇ ਗੱਲ ਕਰੀਏ ਹੁਣ ਮੀਂਹਾਂ ਦੇ ਹਿਸਾਬ ਨਾਲ ਤਾਂ ਇਹਦਾ ਜਿਵੇਂ ਹਰ ਰੋਜ਼ ਸਾਵਣ ਦੇ ਮਹੀਨੇ ਚ ਆਉਂਦੀ ਆਉਂਦੀ ਆ। ਤੇ ਜੇ ਹੁਣ ਆਪਾਂ ਗੱਲ ਕਰੀਏ ਜ਼ਮੀਨਾਂ ਦੀ, ਜਿਹੜਾ ਮਗਰ ਇਧਰੋਂ ਮਾੜਾ ਉਹ ਜ਼ੂਮ ਕਰਕੇ ਦਿਖਾਈ, ਉਹ ਜਿੱਥੇ ਬੰਨ ਟੁੱਟ ਰਿਹਾ, ਇਹ ਜਿਹੜਾ ਉਹ ਬੰਨ ਦੇਖ ਰਹੇ ਹੋ ਤੁਸੀਂ, ਇੱਥੋਂ ਟੁੱਟਿਆ ਗਾ, ਕਈ ਫਸਲਾਂ ਦਾ ਨੁਕਸਾਨ ਵੀ ਹੋ ਜਾਂਦਾ ਗਾ। ਤੇ ਜੇ ਆਪਾਂ ਗੱਲ ਕਰੀਏ ਇੱਧਰ ਨਾਲ ਨਾਲ ਜਿਹੜਾ ਇੱਧਰ ਪਿੰਡ ਪੈਂਦਾ ਭੂੰਦੜ, ਤੇ ਇੱਧਰ ਨਾਲ ਰੋੜਕੀ, ਰੋੜਕੀ ਪਿੰਡ ਦੇ ਵਿੱਚ ਫਸਲਾਂ ਤਬਾਹ ਕੀਤੀਆਂ ਸੀ, ਇੱਧਰ ਨਾਲ ਭੂੰਦੜ ਪਿੰਡ ਪੈਂਦਾ। ਫਿਰ ਇੱਥੇ ਆਰਮੀ ਦੇ ਨੌਜਵਾਨ ਆਉਂਦੇ ਆ ਕਿਸ਼ਤੀਆਂ ਲੈ ਕੇ ਤੇ ਬੰਨ ਮਾਰਿਆ ਜਾਂਦਾ। ਸਾਡੇ ਪੰਜਾਬ ਦੇ ਲੋਕ ਇਕਜੁੱਟ ਹੋ ਕੇ ਨਾਲ ਮਿਲ ਕੇ ਫਿਰ ਇਹ ਪਾਣੀ ਦਾ ਸਾਹਮਣਾ ਹੁੰਦਾ। ਤੇ ਪਰ ਜਿਹੜੀ ਆਪਾਂ ਹੁਣ ਗੱਲ ਕਰੀਏ ਵੀ ਸਰਕਾਰਾਂ ਨੂੰ ਵੀ ਨਜ਼ਰ ਮਾਰਨੀ ਚਾਹੀਦੀ ਆ, ਜਿਵੇਂ ਸੀ ਐਮ ਭਗਵੰਤ ਮਾਨ, ਜਿਹੜੇ ਹਿਸਾਬ ਨਾਲ ਹੁਣ ਨਾਲੀ ਹਲੇ ਦਸ ਫੁੱਟ ਦੇ ਕਰੀਬ ਹੈਗਾ ਪਾਣੀ, ਪਰ ਇਹ ਬੰਨੇ ਜਿੱਥੋਂ ਜਿੱਥੋਂ ਪਾਣੀ ਦੀ ਖਾਰ ਪਈ ਹੋਈ ਆ, ਜਿਵੇਂ ਉਹ ਉੱਧਰੋਂ ਲਾ ਲਓ, ਉੱਥੋਂ ਲਾ ਲਓ, ਅੱਗੋਂ ਵੀ ਆ, ਤਾਂ ਇਹ ਪਾਣੀ ਦੀ ਖਾਰ ਪੈਣ ਕਾਰਨ ਫਿਰ ਤੋਂ ਟੁੱਟਣਗੇ। ਕਿਉਂਕਿ ਜਦੋਂ ਇਹ ਘੱਗਰ ਦਰਿਆ ਆਪਣੀ ਰਫ਼ਤਾਰ ਫੜਦਾ, ਜਦੋਂ ਪਾਣੀ ਜ਼ਿਆਦਾ ਆ ਜਾਂਦਾ, ਤਾਂ ਉਦੋਂ ਫਿਰ ਇਹ ਫਸਲਾਂ ਤਾਂ ਤਬਾਹ ਕਰਦਾ ਹੀ ਕਰਦਾ। ਤੇ ਇੱਥੋਂ ਦੇ ਲੋਕਾਂ ਦਾ ਕਹਿਣਾ ਇਹ ਵੀ ਆ ਵੀ ਜਿਹੜੇ ਇੱਥੇ ਨੌਜਵਾਨ ਕਈ ਵਾਰ ਆਪਣੀਆਂ ਜਾਨਾਂ ਵੀ ਗੁੱਸੇ 'ਚ ਆ ਕੇ, ਜਿਵੇਂ ਅੱਜ ਕੱਲ੍ਹ ਦੇ ਮਾਹੌਲ ਆ, ਕਈ ਵਾਰ ਛਾਲ ਵੀ ਮਾਰ ਜਾਂਦੇ ਆ, ਕਿਉਂਕਿ ਇਹ ਇਹ ਇੱਥੋਂ ਦੇ ਲੋਕਾਂ ਦਾ ਕਹਾਵਤ ਆ ਵੀ ਇਹ ਨਾਲੀ ਇੱਕ ਨਾ ਇੱਕ ਭੇਟ ਲੈ ਕੇ ਜਾਂਦੀ ਹੈ। ਤੇ ਪਰ ਜਿਹੜਾ ਹੁਣ ਗੱਲ ਆਪਾਂ ਤੁਹਾਨੂੰ ਪਾਣੀ ਦਿਖਾ ਦਈਏ, ਜ਼ੂਮ ਕਰੀ ਮਾੜਾ ਜਿਹਾ, ਉੱਥੇ ਗਿਆਰਾਂ ਦਸ ਦਸ ਗਿਆਰਾਂ ਫੁੱਟ ਵੀ ਹੈ।
ਜ਼ੂਮ ਕਰ ਲੈ, ਦਿਖਾ ਦਿਓ। ਤੇ ਇਧਰ ਆ ਪੁਲ ਬੰਨੀ ਮਾਰਦੇ ਆ ਜਿਹੜੇ ਹੁਣ ਤੁਸੀਂ ਦੇਖ ਰਹੇ ਸਾਧਨ ਲੰਘ ਰਹੇ। ਜੇ ਪੁਲ ਦੀ ਗੱਲ ਕਰੀਏ, ਪੁਲ ਪਰ ਇਹ ਸਰਕਾਰਾਂ ਨੇ ਇਹਦੇ ਤੇ ਲੱਗ ਗਿਆ ਸੀ ਸਾਲ ਬੰਨ ਤੇ, ਉੱਚਾ ਇਹ ਵੀ ਕਰ ਦਿੱਤਾ ਗਿਆ। ਪਰਾਂ ਫੱਟਿਆਂ ਵਾਲਾ ਪੁਲ, ਉਹ ਤੇ ਆਪਾਂ ਉਹ ਵੀਡੀਓ 'ਚ ਦਿਖਾਇਆ ਸੀ, ਉਹ ਫੱਟਿਆਂ ਵਾਲਾ ਪੁਲ ਵੀ ਹੁਣ ਸਰਕਾਰਾਂ ਨੇ ਢਾਇਆ ਸੀ, ਸਰਕਾਰਾਂ ਨੇ ਬਣਾ ਦਿੱਤਾ ਗਿਆ। ਤੇ ਪਰ ਗੱਲ ਹੁਣ ਵੱਡੀ ਇਹ ਆ ਵੀ ਜਦੋਂ ਇਹ ਘੱਗਰ ਦਰਿਆ ਆਉਂਦਾ, ਸਰਦੂਲਗੜ੍ਹ ਦਾ ਹਰ ਵਕਤ ਨੁਕਸਾਨ ਹੁੰਦਾ ਹੀ ਹੁੰਦਾ। ਪਰ ਇੰਨਾ ਕੁ ਆਪਾਂ ਉਹ ਕਰ ਦਈਏ ਜਿਹੜਾ ਕਿ ਸਰਕਾਰਾਂ ਨੂੰ ਅਪੀਲ ਵੀ ਜਿਹੜੇ ਹੁਣ ਆ ਬੰਨੇ ਜਦੋਂ ਮੌਕੇ ਤੇ ਤਾਂ ਹੁਣ ਕਰਨਾ ਹੀ ਕਰਨਾ, ਜਿਹੜੇ ਹੁਣ ਜਿੱਥੋਂ ਖਾਰ ਪਈ ਆ ਮੀਂਹ ਨੇ, ਤਾਂ ਇੱਥੇ ਨਜ਼ਰ ਮਾਰਨੀ ਚਾਹੀਦੀ ਹੈ ਸਰਕਾਰ ਨੇ ਵੀ ਜਿੱਥੇ ਵੀ ਇੱਥੇ ਕਿਤੇ ਬੰਨੇ ਨੀਵੇਂ ਆ ਤਾਂ ਉੱਚੇ ਕਰ ਦੇਣੇ ਚਾਹੀਦੇ। ਜਦੋਂ ਮੌਕਾ ਸੰਭਾਲ ਲਓ ਪਹਿਲਾਂ ਹੀ, ਤੇ ਜਦੋਂ ਬਾਅਦ ਦੇ ਵਿੱਚ ਪਾਣੀ ਆ ਗਿਆ, ਪਾਣੀ ਦੀ ਰਫ਼ਤਾਰ ਵੱਧ ਗਈ, ਉਦੋਂ ਤਾਂ ਜਿਹੜਾ ਕੁਝ ਹੋਣਾ ਹੋਣੀ ਆ। ਚਲੋ ਜੀ, ਫਿਰ ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।